Sky News Punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਨਿਧੀ ਵਰਮਾ। ਖਬਰ ਨੀਰੂ ਬਾਜਵਾ, ਪੰਜਾਬੀ ਅਦਾਕਾਰਾ ਨੀਰੂ ਬਾਜਵਾ ਦੇ ਨਾਲ ਜੁੜੀ ਹੋਈ ਹੈ। ਨੀਰੂ ਬਾਜਵਾ ਨੂੰ ਅੱਜ ਅੰਮ੍ਰਿਤਸਰ ਕੋਰਟ ਦੇ ਵਿੱਚ ਪੇਸ਼ ਹੋਣਾ ਪਿਆ। ਦੱਸ ਦਈਏ, ਨੀਰੂ ਬਾਜਵਾ ਦੇ ਵੱਲੋਂ ਫਿਲਮ ਬਣਾਈ ਗਈ ਸੀ ਬੂਹੇ ਬਾਰੀਆਂ। ਬੂਹੇ ਬਾਰੀਆਂ ਫਿਲਮ ਨੂੰ ਲੈ ਕੇ ਵਿਵਾਦ ਖੜਾ ਹੋ ਗਿਆ। ਵਾਲਮੀਕੀ ਭਾਈਚਾਰੇ ਦੇ ਵੱਲੋਂ ਵਿਵਾਦ ਕੀਤਾ ਗਿਆ, ਕਿਹਾ ਗਿਆ ਇਸ ਫਿਲਮ ਦੇ ਵਿੱਚ ਭਾਈਚਾਰੇ ਬਾਰੇ, ਵਾਲਮੀਕੀ ਭਾਈਚਾਰੇ ਵਾਲੇ ਕੁਝ ਇਹੋ ਜਿਹੇ ਸ਼ਬਦਾਵਲੀ ਵਰਤੀ ਗਈ ਹੈ ਜੋ ਗਲਤ ਹੈ, ਜਿਸ ਤੋਂ ਬਾਅਦ ਨੀਰੂ ਬਾਜਵਾ ਨੂੰ ਇਸ ਦੇ ਲਈ ਅੱਜ ਪੇਸ਼ ਹੋਣਾ ਪਿਆ ਅੰਮ੍ਰਿਤਸਰ ਕੋਰਟ ਦੇ ਵਿੱਚ। ਤਾਂ ਇਸ ਨੂੰ ਲੈ ਕੇ ਅੱਜ ਦੇਖਿਆ ਗਿਆ ਨੀਰੂ ਬਾਜਵਾ ਸਭ ਤੋਂ ਪਹਿਲਾਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਵਿੱਚ ਨਤਮਸਤਕ ਹੁੰਦੇ ਨੇ, ਉੱਥੇ ਮੱਥਾ ਟੇਕਣ ਤੋਂ ਬਾਅਦ ਕੋਰਟ ਦੇ ਵਿੱਚ ਪੇਸ਼ ਹੁੰਦੇ ਨੇ। ਤਾਂ ਪੇਸ਼ ਹੋ ਕੇ ਸਾਰਿਆਂ ਦੇ ਨਾਲ ਮਾਫੀ ਵੀ ਮੰਗੀ ਜਾਂਦੀ ਹੈ। ਮਾਫੀ ਮੰਗਦੇ ਹੋਏ ਉਹਨਾਂ ਨੇ ਆਪਸੀ ਦੋਵੇਂ ਜਿਹੜੇ ਭਾਈਚਾਰੇ ਸੀਗੇ, ਦੋਵੇਂ ਜਿਹੜੇ ਲੋਕ ਸੀ, ਭਾਵੇਂ ਉਹ ਵਾਲਮੀਕੀ ਭਾਈਚਾਰਾ ਹੋਵੇ ਚਾਹੇ ਉਹ ਨੀਰੂ ਬਾਜਵਾ ਤੇ ਪੂਰੀ ਟੀਮ ਹੋਵੇ, ਉਹਨਾਂ ਦੇ ਵੱਲੋਂ ਮਾਫੀ ਮੰਗੀ ਜਾਂਦੀ ਹੈ ਤੇ ਉਸ ਤੋਂ ਬਾਅਦ ਇਸ ਨੂੰ ਲੈ ਕੇ ਸਮਝੌਤਾ ਹੁੰਦਾ ਹੈ ਤੇ ਮਾਫੀ ਮੰਗ ਲਿੱਤੀ ਜਾਂਦੀ ਹੈ। ਤਾਂ ਇਸ ਨੂੰ ਲੈ ਕੇ ਕੁਝ ਗੱਲਬਾਤ ਵੀ ਸਾਹਮਣੇ ਆਈ ਹੈ, ਇੱਕ ਵਾਰ ਤੁਸੀਂ ਉਹ ਸੁਣੋ।
ਮੇਰਾ ਨਾਮ ਜਗਦੀਪ ਵੜਿੰਗ ਹੈ ਜੀ। ਬੂਹੇ ਬਾਰੀਆਂ ਫਿਲਮ ਲਿਖੀ ਹੈ ਜੀ ਮੈਂ।
ਅੱਜ ਕਿੱਥੇ ਪਹੁੰਚੇ ਤੁਸੀਂ?
ਅੱਜ ਅੰਮ੍ਰਿਤਸਰ ਕੋਰਟ 'ਚ ਆਏ ਹਾਂ ਜੀ ਅਸੀਂ। ਸਾਡੀ ਬੂਹੇ ਬਾਰੀਆਂ ਫਿਲਮ ਦਾ ਜਿਹੜਾ ਸਾਡਾ, ਤੁਸੀਂ ਪਿੱਛੇ ਸੁਣਿਆ ਹੀ ਹੋਣਾ ਮਸਲਾ ਜੋ ਸੀਗਾ, ਉਹ ਉਹਦੇ ਬਾਰੇ ਆਏ ਹਾਂ ਅੱਜ ਤੇ ਉਹ ਸਾਡਾ ਕੰਪਲੀਟ ਹੋ ਗਿਆ ਜੀ ਅੱਜ ਸਾਰਾ।
ਤੇ ਕੀ ਇਹਦੇ ਵਿੱਚ ਕੀ ਗੱਲ ਹੋਈ ਸੀ ਜਿਹੜਾ ਕਿ ਤੁਹਾਨੂੰ ਕੋਰਟ ਪਾਉਣਾ?
ਉਹ 'ਚ ਕੁਝ ਸ਼ਬਦਾਂ ਤੇ ਆਪੱਤੀ ਸੀ ਜੀ ਲੋਕਾਂ ਨੂੰ, ਕੁਝ ਲੋਕਾਂ ਨੂੰ, ਤੇ ਉਹ ਅਸੀਂ ਉਹਨਾਂ ਤੋਂ ਮਾਫੀ ਮੰਗ ਲਈ ਹੈ ਜੀ ਸੋਸ਼ਲ ਮੀਡੀਆ ਤੇ।
ਜੀ। ਜੀ।
ਤੇ ਉਹ ਨਤਮਸਤਕ ਵੀ ਹੋ ਗਿਆ ਜੀ।
ਹਾਂ।
ਤੇ ਉਸ ਤੋਂ ਬਾਅਦ ਚਲੋ ਉਹ ਤੁਹਾਨੂੰ ਵੀ ਪਤਾ ਹੀ ਹੈ ਕਿ ਮਾਫੀ ਮੰਗਣ ਤੋਂ ਬਾਅਦ ਜੇ ਕੋਈ ਬੰਦਾ ਕਿਸੇ ਨੂੰ ਦਿਲ ਦੁਖਾਉਣਾ ਤਾਂ ਕਦੇ ਕਿਸੇ ਵੀ ਫਿਲਮ ਦਾ ਮਕਸਦ ਨਹੀਂ ਹੁੰਦਾ, ਨਾ ਸਾਡੇ ਮਕਸਦ ਸੀਗਾ। ਤੇ ਜੇ ਉਹ ਉਹਨਾਂ ਨੇ ਅਸੀਂ ਹੱਥ ਜੋੜ ਕੇ ਮਾਫੀ ਮੰਗੀ ਹੈ ਤੇ ਉਹਨਾਂ ਨੇ ਵੱਡੇ ਦਿਲ ਨਾਲ ਸਾਨੂੰ ਮਾਫ ਕੀਤਾ ਜੀ। ਇਹੀ ਤਾਂ ਸਾਡਾ ਸਮਾਜ, ਇਹੀ ਤਾਂ ਸਾਡਾ ਪੰਜਾਬ ਹੈ।
ਅੱਛਾ, ਕੋਰਟ ਵੱਲੋਂ ਫੈਸਲਾ ਕੀ ਲਿੱਤਾ ਗਿਆ?
ਕੋਰਟ ਵੱਲੋਂ ਫੈਸਲਾ ਕੀ ਲਿੱਤਾ ਗਿਆ ਨੀਰੂ ਬਾਜਵਾ?
ਨਹੀਂ, ਆਪਣਾ ਨਹੀਂ, ਆਪਣਾ ਮੈਂ ਤੁਹਾਨੂੰ ਦੱਸੀ ਨਾ, ਆਪਣਾ ਮਾਫੀ ਆਪਾਂ ਮੰਗੀ ਜੀ ਉਸ ਚੀਜ਼ ਦੀ, ਤੇ ਕੋਰਟ ਨੇ ਬੜਾ ਸਤਿਕਾਰਯੋਗ ਕੋਰਟ ਨੇ ਸਾਨੂੰ ਸਾਡੇ ਉਹ ਮਤਲਬ ਹਜੇ ਫੈਸਲਾ ਆਇਆ ਨਹੀਂ।
ਵੀ ਪਿਆ ਕੋਈ ਜਾਂ?
ਫੈਸਲਾ ਨਹੀਂ ਆਇਆ।
ਹਾਂਜੀ, ਹੋਰ ਥੋੜੇ ਟਾਈਮ ਚ 10 15 20 ਮਿੰਟ ਚ ਪਤਾ ਲੱਗ ਜੂਗਾ ਜੀ।
ਪਰ ਤੁਸੀਂ ਮਾਫੀ ਮੰਗ ਲਈ ਸੀ?
ਹਾਂਜੀ, ਅਸੀਂ ਤਾਂ ਸੋਸ਼ਲ ਮੀਡੀਆ ਤੇ ਵੀ ਮੰਗੀ ਹੈ ਜੀ, ਤੁਸੀਂ ਦੇਖਿਆ ਹੋਣਾ ਸਾਰਿਆਂ ਨੇ।
ਜਿਹਨਾਂ ਵੱਲੋਂ ਕੰਪਲੇਂਟ ਕੀਤੀ ਗਈ ਸੀ ਪਹੁੰਚੇ ਇੱਥੇ?
ਹਾਂਜੀ, ਹਾਂਜੀ, ਉਹ ਵੀ ਆਏ।
ਸਰ, ਪਰ ਕੁਝ ਸਮਾਜ ਦੇ ਬੰਦੇ ਕਹਿੰਦੇ ਤੁਸੀਂ ਰਾਮ ਤੀਰਥ ਮੰਦਿਰ ਜਾ ਕੇ ਫੇਰ ਹੀ ਮਾਫੀ ਆਪਾਂ ਕਬੂਲ।
ਮੰਗ ਲਈ ਜੀ, ਮੰਗ ਲਈ, ਕਬੂਲ ਕਰ ਲਈ ਜੀ। ਉੱਥੇ ਮੱਥਾ ਟੇਕ ਕੇ ਆਏ ਸਪੈਸ਼ਲ ਅਸੀਂ ਉੱਥੇ ਜਾ ਕੇ ਮੰਗ।